ਹੈਲੋ ਜੀ, ਸਤਿ ਸ੍ਰੀ ਅਕਾਲ। Dullatsardariboutique channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈਗਾ ਜੀ, ਹੁਣ ਆਪਾਂ ਕਰ ਦਿਆਂਗੇ ਬਲੌਗ ਸ਼ੁਰੂ। ਰਿਕਵੈਸਟ ਹੈ ਜੀ, ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਉਣ ਵਾਲੇ ਸੋਹਣੇ ਸੋਹਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੇ ਵੀਡੀਓ ਨੂੰ ਪਲੀਜ਼ ਪੂਰਾ ਦੇਖ ਲਿਆ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਨਾ। ਹਾਂਜੀ, ਹੁਣ ਆਪਾਂ ਕਰ ਦਿਆਂਗੇ ਨੰਨੇ ਬੱਚਿਆਂ ਨੂੰ ਤਿਆਰ, ਨੰਨੇ ਮੁੰਨਿਆਂ ਨੂੰ, ਹਨਾ ਓਏ? ਫਿਰ ਤੂੰ ਕੀ ਕਰੇਗਾ? ਹੁਣ ਬੱਚਿਆਂ ਦੀ ਸਲਾਹ ਹੈਗੀ ਖੇਤ ਜਾਣ ਦੀ। ਜਿਹੜੀ ਆਪਾਂ ਕੋਠੀ ਬਣਾਈ ਹੈਗੀ ਨਾ, ਕਹਿੰਦੇ ਸਾਨੂੰ ਦਿਖਾ ਕੇ ਲੈ ਕੇ ਆਓ। ਸ਼ਾਇਦ ਹੋ ਸਕਦਾ ਹੈਗਾ ਜੇ ਭਾਈ ਸਾਨੂੰ ਲੈ ਕੇ ਗਏ ਤਾਂ ਅਸੀਂ ਖੇਤ ਵੀ ਜਾਵਾਂਗੇ, ਨਹੀਂ ਫਿਰ ਆਪਾਂ ਚੱਲਦੇ ਆਂਗੇ ਸ਼ਹਿਰ। ਨਾਲ ਕੌਣ ਕੌਣ ਜਾਣਗੇ?
ਨਾ ਮੰਮੀ।
ਹੈਂ?
ਨਾ, ਸਾਰੇ ਸਾਰੇ।
ਸਾਰੇ? ਤੂੰ ਜਾਏਂਗੀ ਇਕੱਲੀ?
ਸਾਰੇ ਕੌਣ ਕੌਣ?
ਕੌਣ ਹੋਰ?
ਕੌਣ ਕੌਣ? ਹਾਂ।
ਤੋਣੇ ਤੋਣੇ।
ਹਾਂ। ਮਾਨਤ ਸਾਡੇ ਨਾਲ ਜਾਊਗੀ, ਪ੍ਰਭਲੀਨ ਘਰੇ ਰਹੂਗੀ ਨਾ। ਹੋ ਸਕਦਾ ਅੱਜ ਮਾਨਤ ਨੂੰ ਛੱਡ ਹੀ ਆਈਏ ਨਾ, ਹਨਾ? ਛੱਡ ਹੀ ਆਉਣੇ ਹੈਗੇ।
ਬਸ।
ਜੀ ਵਧੀਆ ਲੱਗਿਆ ਹੋਏਗਾ, ਪਰ ਕਦੇ ਕਦੇ ਵਿਚਾਰੀ ਦੇ ਹੌਲ ਜਾ ਉੱਠਦਾ ਹੈਗਾ, ਕਹਿੰਦੀ ਵੀਰੇ ਕੋਲੇ ਜਾਣਾ ਹੈਗਾ, ਮੰਮਾ ਕੋਲੇ ਜਾਣਾ ਹੈਗਾ। ਤੇ 2 ਦਿਨ ਹੋ ਗਏ, ਪਰਸੋਂ ਆਈ ਸੀਗੀ, ਦੋ ਰਾਤਾਂ ਹੋ ਗਈਆਂ। ਉਹ ਤਾਂ ਵਧੀਆ ਪੈ ਜਾਂਦੀ ਹੈ, ਰਾਤ ਮੇਰੇ ਨਾਲ ਪੈ ਗਈ, ਪਰਸੋਂ ਬੀਬੀ ਨਾਲ ਪੈ ਗਈ। ਕਹਿੰਦੀ ਤਾਂ ਕੁਛ ਨਹੀਂ, ਪਰ ਫੋਨ ਵਿਚਾਰੀ ਦੇ ਕਈ ਆ ਗਏ, ਕਹਿੰਦੇ ਛੱਡ ਜੋ ਇਹਨੂੰ। ਪਤਾ ਨਹੀਂ ਭਾਈ ਗੁਰਾਦਰ ਨਹੀਂ ਜੀ ਲਾਉਂਦਾ ਇਹਦੇ ਬਿਨਾਂ ਨਾ।
ਅੱਦਰ ਕੀ ਬਾਜੀ।
ਆਦਰ।
ਗੁਰਾਦਰ ਜੀ ਨਹੀਂ ਲਾਉਂਦਾ, ਗੁਰਾਦਰ ਫੋਨ ਕਰੀ ਜਾਂਦਾ ਨਾ, ਕਹਿੰਦਾ ਦੀਦੀ ਆ ਜੇ।
ਹਾਂ, ਦੀਦੀ ਆਜਾ। ਆਜਾ ਦੀਦੀ ਆਜਾ।
ਹਾਏ ਹਾਏ, ਬੜੇ ਚੋਜ ਕਰਦਾਗਾ। ਤੇ ਪ੍ਰਭਲੀਨ ਦਾ ਵਧੀਆ ਜੀ ਲੱਗਿਆ ਹੈ। ਇਹਨੂੰ ਅਸੀਂ ਛੋਟੀ ਕਰਕੇ ਛੱਡ ਕੇ ਆਉਂਦੇ ਆ ਨਾ, ਪਰ ਜੀ ਤਾਂ ਵਧੀਆ ਲਾ ਰੱਖਿਆ ਹੈਗਾ, ਫਿਰ ਵੀ ਐਂ ਕਦੇ ਕਦੇ ਜੇ ਲੱਗ ਜਾਂਦੀ ਹੈ, ਫਿਰ ਇਹਦੀ ਮੰਮਾ ਨੂੰ ਐਂ ਵੀ ਕਿਤੇ ਰੋਵੇ ਨਾ, ਐ ਨਾ ਹੁੰਦੀ ਹੋਵੇ ਨਾ, ਹੁੰਦਾ ਹੀ ਹੈਗਾ ਬੱਚੇ ਦਾ। ਪੁੱਤ ਠੀਕ ਬੈਠਾ ਰਹਿ।
ਕੱਲ ਵੀ ਤੁਸੀਂ ਕੀਤੀ ਸੀ ਗੁੱਤਾ?
ਨਾ, ਕੱਲ ਬੀਬੀ ਨੇ, ਕੱਲ ਬੀਬੀ ਤੋਂ ਕਰਾਈਆਂ ਸੀ ਨਾ। ਇੱਧਰ ਮੈਂ ਕਿਵੇਂ ਕਰਾਂ?
ਹਾਂ।
ਇਹ ਐਵੇਂ।
ਮੰਮੀ ਕੱਲ ਵੀ ਐਂ ਕਰਦੀ।
ਐਵੇਂ। ਹਜੇ ਪ੍ਰਭਲੀਨ ਦਾ ਸਿਰ ਵਾਹੁਣਾ ਹੈਗਾ।
ਮੱਝਾਂ
ਮੱਝਾਂ ਦੇਖੀ ਜਾਂਦੀ ਰਹਿੰਦੀ ਹੈ ਬੈਠੀ। ਮੱਝਾਂ ਤਾਂ ਪਈਆਂ ਨੇ ਰਾਤ ਉਹਨਾਂ ਨੂੰ ਨਾ ਪੈ, ਜਿਵੇਂ ਉਹ ਪਈਆਂ ਸੀਗੀਆਂ ਗੋਲ ਘਲੂੰਡੀ 'ਚ, ਉਹ ਉਵੇਂ ਜਿਵੇਂ ਬੈੱਡ ਤੇ ਪੈ ਕੇ ਦਿਖਾਇਆ ਕਰੇ, ਆਖੇ ਕਰੇ ਮੱਝਾਂ ਹੀ ਪਈਆਂ ਨੇਗੀਆਂ। ਕੈਮਰੇ 'ਚ ਦੇਖ ਲੈਂਦੀ ਹੈ, ਫਿਰ ਉਹਨਾਂ ਵੱਲ ਦੇਖ ਕੇ ਪੈ ਜਾਂਦੀ ਹੈਗੀ।
ਕਿਵੇਂ ਪਈਆਂ ਤੇ ਮੱਝਾਂ?
ਸਿਰ ਸਿੱਟ ਕੇ, ਸਿਰ ਸਿੱਟ ਕੇ ਪਈਆਂ ਸੀ ਨਾ। ਤੇ ਚਲੋ ਜੀ, ਹੁਣ ਆਪਾਂ ਤਿਆਰ ਹੋ ਕੇ ਮਿਲਦੇ ਆਂਗੇ।
ਇਹ ਬੋਲੀ ਪਾਉਂਦੀ ਸੀ ਅੱਜ ਇੱਕ, ਬੋਲੀ ਪਾ ਕੇ ਦਿਖਾਈ, ਕੀ ਕਹਿੰਦੀ ਸੀ?
ਉਧਰ ਕਾਕਾ ਨੇ, ਉਧਰ ਕਾਕਾ ਨੇ ਆਣਾ ਪਿੱਛੇ ਗੋਹਾ ਵਾਦੀ।
ਹਾਂ।
ਮੈਨੂੰ ਨੇ ਬਲਾ ਗੋਹਾ ਵੜ, ਮੈਨੂੰ ਵਾਲਾ ਸੈ ਮੈਨੇ ਗੋਹਾ ਬਾੜੀ।
ਹਾਂ।
ਇਹਨਾਂ ਦੋ ਬੋਲੀਆਂ ਵਿੱਚ ਇੱਕ ਸਾਡੇ ਮਾਮੀ ਨੇ ਕਿਹਾ ਸੀ ਇੱਧਰ ਕਣਕ ਇੱਧਰ ਕਣਕ, ਮੈਨੂੰ ਸਿਖਾਈ।
ਹਾਂ, ਉਹ ਕਹਿ ਦਿੰਦੀ ਹੈ।
ਮੈਂ ਸਿੱਖੀ।
ਹਾਂ।
ਪਹਿਲਾਂ ਮੂਹਰੇ ਇੱਧਰ ਕਣਕਾਂ, ਇੱਧਰ ਕਣਕਾਂ।
ਹਾਂ।
ਮੈਂ ਗੋਹਾ ਪੱਥਦੀ।
ਅੱਛਾ।
ਉਧਰੋਂ ਆ ਗਿਆ ਹਾਥੀ, ਜੇ ਮੈਨੂੰ ਪਤਾ ਹੁੰਦਾ ਸਿਰ 'ਚ ਮਾਰਦੀ ਪਾਥੀ।
ਅੱਛਾ, ਤਾਂ ਹੀ ਸਿਰ ਤੇ ਹੱਥ ਲਾਉਂਗੇ ਨੇ ਸੈਨਾ ਕਿ ਗੁੰਗੇ ਦੀ ਮਾਂ ਜਾਣੇ। ਸਾਨੂੰ ਤੇ ਇਹਦੀ ਸਮਝ ਹੀ ਨਹੀਂ ਆਉਂਦੀ ਕੀ ਕਹਿੰਦੀ ਹੈਗੀ। ਪ੍ਰਭਲੀਨ ਨੂੰ ਪਤਾ ਹੈ, ਸਾਰਾ ਦਿਨ ਉਹਦੇ ਨਾਲ ਮੱਥਾ ਪਕਾਈ ਕਰੀ ਜਾਂਦੀ ਰਹਿੰਦੀ ਹੈ ਨਾ।
ਕਣਕਾਂ, ਇੱਧਰ ਕਣਕਾਂ ਵਿੱਚ ਮੈਂ ਗੋਹਾ ਪੱਥਦੀ, ਉਧਰੋਂ ਆ ਗਿਆ ਸਿਰ 'ਚ ਮਾਰਦੀ ਪਾਥੀ।
ਪਹਿਲਾਂ ਨਾਲੋਂ ਤਾਂ ਬਹੁਤ ਵਧੀਆ ਬੋਲਣ ਲੱਗ ਗਈ।
ਅੱਛਾ, ਐ ਕਹਿੰਦੀ
ਪਹਿਲਾਂ ਨਾਲੋਂ ਤਾਂ ਹੁਣ ਵਧੀਆ ਬੋਲਣ ਲੱਗੀ, ਪਰ ਹਜੇ ਵੀ ਇੰਨਾ ਸਾਫ਼ ਨਹੀਂ ਬੋਲਦੀ। ਮੈਨੂੰ ਸਿਰ ਵਾਹ ਦੇਣ ਦੇ, ਫਿਰ ਚਾਹ ਪਿਆ ਦੇ।
ਠੰਡੀ ਹੋ ਗਈ।
ਕੌਲਾ।
ਚਾਹ ਬਾਹਲੀ ਪੀਂਦੀ ਹੈ, ਜਮਾ ਮੇਰੇ ਤੇ ਹੈਗੀ। ਚਾਹ ਨੂੰ ਤਾਂ ਇਹ ਨਾ ਜਿੰਨੀ ਮਰਜ਼ੀ ਪਈ ਚੱਲ ਇਹਨੂੰ, ਹੈ ਨਾ ਓਏ?
ਹੋਰ ਵੀ ਲੈ।
ਚਾਹ।
ਐ ਬਸ 2 ਮਿੰਟਾਂ ਬਾਅਦ ਫਿਰ ਕਹਿ ਦੇ।
ਹਾਂ।
ਉਧਰ
ਆਈ ਹੈ ਮੇਰੇ ਇਹ ਬੰਦਾ। ਮਾਮੂ ਐ ਕਹਿ ਕੇ ਗਿਆ, ਕਹਿੰਦਾ ਮੇਰੇ ਆਉਂਦੇ ਨੂੰ ਤਿਆਰ ਹੋ ਜਾਓ ਭਾਈ ਸਾਰੇ।
ਹਨਾ?
ਫਟਾਫਟ ਤਿਆਰ ਹੋ ਜਾਓ ਕਹਿੰਦੇ। ਇੱਕ ਕਰ ਦੂੰ।
ਆ ਸਿੰਦੇ ਵੀਰ ਨਾਲ ਗੱਲ ਕਰੀ ਸੀ ਨਾ ਤੂੰ? ਕੀ ਕਹਿੰਦਾ ਸੀ ਤੈਨੂੰ?
ਮੈਨੂੰ ਪਤਾ ਨਹੀਂ, ਮੈਂ ਨਹੀਂ ਦੱਸਣਾ।
ਮੈਨੂੰ ਪਤਾ ਨਹੀਂ।
ਕਾਹਦਾ ਨਹੀਂ ਪਤਾ ਤੈਨੂੰ?
ਪਤਾ ਨਹੀਂ।
ਸਿੰਦੇ ਦਾ।
ਫੋਟੋ ਖਿੱਚਣੀ ਹੈ ਇਹਦੀ।
ਅੱਜ ਆਪਾਂ ਸ਼ਿੰਦੇ ਦੇ ਕੱਪੜੇ ਵੀ ਆਖੋਗੇ, 3-4 ਦਿਨ ਹੋ ਗਏ ਨਾ, ਹਫਤੇ ਵਾਂਗੂ ਹੀ ਹੋ ਗਿਆ, ਕੱਪੜੇ ਨਹੀਂ ਠੀਕ ਆ ਰਹੇ। ਗਰਮੀ ਕਰਕੇ ਹੀ ਨਾ ਅੱਜ ਟਾਈਮ ਲੱਗਿਆਗਾ। ਹੁਣ ਵਿਚਾਰੇ ਦੇ ਜੋ ਲਾ ਕੇ ਆਉਂਦੇ ਆਂਗੇ ਆਪਾਂ, ਕੋਰੀਅਰ ਕਰਕੇ ਆਉਂਦੇ ਆ। ਮਾਨਤ ਕਰਾ ਕੇ ਆਊਗਾ। ਜਮੀ ਵੀ ਸਾਨੂੰ ਔਖਾ ਨਹੀਂ ਕਰਿਆ, ਨਾ ਇਹਨੇ ਕੁਝ ਖਾਣ ਨੂੰ ਮੰਗਿਆ ਵੀ ਲੈ ਇਹਦਾ ਮੈਨੂੰ ਖਾਣ ਨੂੰ ਦੇ ਜਾਂ ਪੀਣ ਨੂੰ ਨਾ। ਵਿਚਾਰੀ ਜਿੱਥੇ ਪੈ ਜਾਂਦੀ ਉੱਥੇ ਪੈ ਜਾਂਦੀ ਹੈਗੀ। ਬੜੀ ਸਿਆਣੀ ਹੈ। ਰਾਤ ਤਾਂ ਫੋਨ ਦੇਖਦੀ ਦੇਖਦੀ ਮੇਰੇ ਨਾਲ ਹੀ ਪੈ ਗਈ, ਕਹਿੰਦੀ ਮੈਂ ਤਾਂ ਨਹੀਂ ਇੱਥੋਂ ਉੱਠਦੀ। ਪ੍ਰਭਲੀਨ ਉੱਠੀ, ਫਿਰ ਇਹ ਨਹੀਂ ਉੱਠੀ ਹੈਗੀ। ਹਾਂ, ਚਲੋ ਜੀ, ਹੁਣ ਆਪਾਂ ਕਰ ਲਈ ਆਪਦੀ ਤਿਆਰੀ। ਹੁਣ ਆਪਾਂ ਸਮਾਨ ਸਾਰਾ ਗੱਡੀ ਦੇ ਵਿੱਚ ਰੱਖ ਲਈਏ, ਇਸ ਤਰ੍ਹਾਂ ਹੀ ਰੱਖ ਲੈਨੇ ਆ ਨਾ ਆਪੇ, ਫਿਰ ਉੱਥੇ ਜਾ ਕੇ ਸੈਟਿੰਗ। ਉੱਥੇ ਹਜੇ ਆਪਾਂ ਹੋਰ ਵੀ ਥੋੜੀ ਸ਼ਾਪਿੰਗ ਕਰਨੀ।
ਵੇਟ ਹੋ ਗਿਆ?
ਹੈ?
ਵੇਟ।
ਵੇਟ 8 ਕਿਲੋ ਹੋ ਗਿਆ।
ਸਾਰਿਆਂ ਦਾ?
ਹਾਂ।
ਬਸ?
ਬਾਕੀ ਇਹ ਨਹੀਂ ਪਤਾ ਹੈਗਾ, ਉਹ ਥੋੜਾ ਜਿਹਾ ਕੰਡਾ ਹੋਊਗਾ। ਚਾਬੀ ਇਹਦੀ?
ਅੰਦਰ ਪਈ ਹੈ, ਮੈਂ ਲਿਆਉਣੀ ਆ।
ਆਏ ਹਾਏ। ਮਿਲ ਤਾਂ ਲਈ ਸਾਰਿਆਂ ਨੂੰ, ਨਾਨਾ ਜੀ ਤਾਂ ਮਿਲਿਆ?
ਹਜੀ ਕਦੋਂ ਬਿਠਾਈ ਜਾਂਦੇ ਹੋ ਹਜੇ ਤਾਂ?
ਭੁੱਲ ਗਿਆ।
ਨਾਨੇ ਨੂੰ ਮਿਲਿਆ।
ਜਾਣ ਦੇ ਚਾਅ 'ਚ ਸਾਰਾ ਕੁਝ ਹੀ ਭੁੱਲ ਗਿਆ।
ਇਹ ਬਾਏ।
ਬਾਏ।
ਖੁਸ਼ ਹੈ ਪੂਰੀ। ਮਾਮੂ ਆ ਜਾ।
ਚਲੋ ਚਲੋ ਬੈਠੋ, ਚਲੋ ਵੀ।
ਮੈਂ ਕਿਹਾ ਚੱਲ 4 ਚੱਲ 15 ਕਿਲੋ ਕਰ ਲਾਂਗੇ।
ਆ ਜਾ, ਮਿਲ ਲਾ ਮੈਨੂੰ।
ਜਦੋਂ ਗਾਹਾਂ ਜਾ ਕੇ ਉਹਦੇ ਕੰਡੇ ਤੇ ਧਰੀ, ਉੱਥੇ 26 ਕਿਲੋ ਹੋ ਗਈ।
ਹਾਂ, ਕਿਹੜੀ ਗੱਲ?
ਹੋਰ ਸਮਾਨ ਲਿਆ।
ਮੂਹਰੇ ਦੇਖ ਲਓ ਧਰ ਕੇ ਅੱਗੇ, ਜੇ ਟਿਕਦਾ ਕਿਸੇ ਲੋਟ। ਔਖੇ ਸੌਖੇ ਦੇਖ ਲਾਂਗੇ, ਟਿਕਾ ਕੇ ਜੇ ਕਿਤੇ ਟੇਢਾ ਵਿੰਗਾ ਕਰ।
ਇਹਦੇ ਲੋਡ ਵਾਲਾ ਰਹਿੰਦਾ ਗਾ, ਇਹਨੂੰ ਵੀ ਦੋ ਸੀ।
ਆ ਕੱਢ ਕੇ ਟਿਕੂ।
ਆ ਇੱਧਰ ਵੱਧ ਗਿਆ।
ਵਿਚਾਲੇ ਨਹੀਂ ਟਿਕਦਾ ਗੱਡੀ 'ਚ।
ਹਾਂ, ਗੱਡੀ ਦੇ।
ਆਹ ਝੋਲੇ, ਝੋਲੇ ਇੱਥੇ ਕਰਦੇ ਆ।
ਸੀਟ ਤੇ।
ਸੀਟ ਤੇ ਝੋਲੇ।
ਆਇਓ ਜੀ।
ਮੂਹਰੇ ਬਹਿ ਜੀ ਮਾਮੀ ਕੋਲ।
ਆਹ ਝੋਲੇ ਤਾਂ ਐਂ ਹੀ ਪਏ ਨੇ।
ਤਾਂ ਠੀਕ ਹੈ, ਬੈਠਣ ਨੂੰ ਥਾਂ ਹੈਗੀ ਹੈ।
ਨਾ ਬੈਠਣ ਨੂੰ ਥਾਂ ਹੈ ਨਹੀਂ।
ਪਿੱਛੇ ਰੱਖ ਦੋ, ਮੈਂ ਤਾਂ ਕਹਿਣੀ ਐ ਡਿੱਕੀ 'ਚ ਰੱਖ ਦੋ।
ਆਮਨੀ ਵਾਲੇ ਨੂੰ।
ਮਾਮੀ ਵਾਲੇ ਤਾਂ ਪਏ ਨੇ ਦੋਨੇ। ਕਹਿ ਤਾ ਬੂਆ ਨੂੰ ਵੀ ਅਸੀਂ।
ਇਹਨੂੰ ਖੋਲਿਓ ਜੀ। ਚਾਅ ਚੜਿਆ ਪਿਆ ਨਾ।
ਮੂੰਹ 'ਚ ਉਂਗਲ ਕਰ।
ਆ ਜਾ, ਆ ਜਾ।
ਬਸ ਠੀਕ ਹੈ।
ਵੜ ਜਾ ਗੱਡੀ 'ਚ।
ਚਲੋ ਜੀ, ਹੁਣ ਆਪਾਂ ਚੱਲਦੇ ਆਂਗੇ। ਲੋ ਜੀ, ਘੰਟਾ ਹੋ ਗਿਆ ਤੁਰਿਆਂ ਨੂੰ, ਹਜੇ ਅਸੀਂ ਢੱਡਰੀਆਂ ਹੀ ਲੰਘੇ ਆਂਗੇ। ਢੱਡਰੀਆਂ ਤਾਂ ਲੰਘੇ ਵੀ ਨਹੀਂ, ਢੱਡਰੀਆਂ ਦੇ ਵਿੱਚ ਹੀ ਆ। ਬੈਂਕ 'ਚ ਥੋੜਾ ਜਿਹਾ ਕੰਮ ਸੀ, ਉੱਥੇ ਟਾਈਮ ਲੱਗ ਗਿਆ, ਅੱਧਾ ਪੌਣਾ ਘੰਟਾ ਲੱਗ ਗਿਆ ਉੱਥੇ ਆਰਾਮ ਨਾਲ। ਮਾਨਤ ਨੇ ਮੈਨੂੰ ਟਿਕਣ ਨਹੀਂ ਦਿੱਤਾ ਹੈਗਾ, ਕਹਿੰਦੀ ਛੇਤੀ ਆ ਜਾਣਾ, ਆਪਾਂ ਜਾਣਾ ਹੈਗਾ। ਇਹਨੂੰ ਕਾਹਲ ਹੋਈ ਪਈ ਆ ਹੁਣ ਘਰੇ ਜਾਣ ਦੀ ਨਾ। ਆਪਾਂ ਜਾਂਦੇ ਜਾਂਦੇ ਉਤਾਰ ਜਾਂਗੇ ਇਹਨੂੰ, ਉਤਾਰ ਕੇ ਆਪਾਂ ਅੱਗੇ ਲੰਘ ਜਾਂਗੇ ਤੇ ਆਉਂਦੇ ਜਾਵਾਂਗੇ ਇਹਨਾਂ ਦੇ ਘਰੇ। ਆਉਂਦੇ ਨੂੰ ਚਾਹ ਬਣਾ ਕੇ ਰੱਖੇਗਾ ਫਿਰ?
ਹਾਂ।
ਠੀਕ ਆ। ਮੰਮਾ ਨੂੰ ਕਹਿ ਦੀਂ, ਕਹਦੇ ਵਧੀਆ ਜਿਹੀ ਚਾਹ ਬਣਾ ਕੇ ਰੱਖ ਲਿਓ ਨਾ। ਕੌਣ ਕੌਣ ਆਉਣਗੇ ਵੀ? ਹੈਂ? ਵੀ ਤਿੰਨ ਚਾਰ ਜਣੇ ਆਉਣਗੇ ਨਾ। ਉਹਨਾਂ ਨੂੰ ਕੋਈ ਕੰਮ ਸੀਗਾ ਅਮਨੀ ਨੂੰ, ਕਹਿੰਦੀ ਵੀ ਮੈਂ ਤੁਹਾਨੂੰ ਕੱਪੜਾ ਲੀੜਾ ਫੜਾਉਣਾ ਹੋਣਾ ਨਾ, ਪਾਰਸਲ ਲਾਉਣਾ ਹੈਗਾ, ਕਹਿੰਦੀ ਤੁਹਾਨੂੰ ਹੀ ਫੜਾ ਦੂੰਗੀ। ਉਹ ਸਾਨੂੰ ਫੜਾ ਦੇਣਗੇ, ਇਹਨੂੰ ਉਤਾਰ ਜਾਂਗੇ ਆਪਾਂ, ਕੱਪੜੇ ਚੱਕ ਲਾਂਗੇ ਉੱਥੋਂ। ਠੀਕ ਹੈ।
ਦੇਖਦੀ ਹੈ।
ਹਾਰਨ ਮਾਰਦੇ।
ਲਓ ਜੀ, ਆਪਾਂ ਪਹੁੰਚ ਗਏ ਕੋਟ ਦੁੰਨੇ ਅਮਨੀ ਕੋਲੇ।
ਗਾਹ ਪਿਆ ਪਿਆ ਇਹਨਾਂ ਦੇ ਵੀ।
ਤੇ ਉਹਨਾਂ ਨੇ ਦੇਖ ਲਿਆ, ਹੁਣ ਆਉਂਦੀਆਂ ਨੇ ਉਹ, ਆਪਾਂ ਨੂੰ ਕੱਪੜੇ ਫੜਾਉਣ ਆਉਣਗੀਆਂ, ਮਾਨਤ ਨੂੰ ਲੈ ਜਾਣਗੇ ਨਾ।
ਮਾਨਤ ਨੂੰ ਲੈ ਜਾਣਗੇ।
ਸੁੱਤਾ ਪਿਆ ਤਾਂ।
ਮਾਨਤ
ਜਦੋਂ ਉੱਠੂ, ਉਦੋਂ ਪਤਾ ਲੱਗੂ ਵੀ ਮੈਂ ਕਿੱਥੇ ਆ ਗਈ, ਹੈਨਾ?
ਪੀਟਰ ਜਨ ਦੇ ਕਹਿੰਦਾ ਖੜਾ ਉਹ ਮਿਸਤਰੀ ਲੱਗਿਆ ਹੋਇਆ ਨਾ, ਸਮਾਨ ਹੋਣਾ ਗਾਹ ਪਿਆ ਪਿਆ ਘਰੇ ਤਾਂ।
ਨਹੀਂ ਚੱਕੀ ਆਉਂਦੀ ਆ ਵਿਚਾਰੀ।
ਲਮਕਦੀ ਆਉਂਦੀ ਹੈਗੀ। ਮਾਸੀ ਆ ਖੋਲੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਹੋ?
ਵਧੀਆ।
ਵਧੀਆ, ਤੁਸੀਂ ਸੁਣਾਓ?
ਤੇ ਆ ਤਾਂ ਉਹਨੂੰ ਫੜਾਉਣਾ ਡਾਈ ਵਾਲੇ ਨੂੰ, ਆ ਕਾਲਾ ਲਫਾਫਾ ਤਾਂ ਉਹ ਚ ਨਾ ਵੀ ਤੇਰੀ ਨੇਗੇ ਆ ਦੋ
ਅੱਛਾ।
ਠੀਕ ਹੈ।
ਪਾਰਸਲ ਭਾਵੇਂ ਉੱਥੇ ਹੀ ਲਾ ਦਿਓ। ਆ ਜਾਂਦੇ ਨਾ ਮਿੰਟ ਝੱਟ ਹੁਣ।
ਨਾ ਫਿਰ ਟਾਈਮ ਆ ਲੱਗੂਗਾ।
ਨਾ ਬਸ ਫੇਰ ਆਵਾਂਗੇ।
ਆ
ਬਾਹਲਾ ਟਾਈਮ ਆ।
ਮੁੜਦੇ ਚਾਹ ਪੀ ਕੇ
ਕਿੰਨੀਆਂ ਨੇ ਕਿਹਾ?
ਹੈ
ਜਾਂਦੇ।
ਕਿੰਨੀਆਂ ਨੇ? ਕੋਈ ਉਹ ਤਾਂ ਨਹੀਂ ਹੈਗਾ ਇਹਦਾ ਤੁਹਾਨੂੰ ਦੱਸਿਆ ਹੋਊ ਉਹਦਾ?
ਕੀ ਕਿੰਨੀ?
ਚੁੰਨੀਆਂ ਉਹਨਾਂ ਨੂੰ ਦੱਸਿਆ ਹੋਊ ਤੁਹਾਡਾ?
ਉਹ ਤਾਂ ਕੋਈ ਚੱਕਰ ਨਹੀਂ, ਬਸ ਧਰ ਜਗਾ ਉਹਨਾਂ ਨੇ ਫੜਾਇਆਗਾ।
ਕੀ ਨਾਮ ਹੈ ਭਾਈ ਦਾ?
ਹੈ ਉਹ ਤਾਂ ਪੁੱਟੂ ਹੈਗਾ, ਉਹ ਰੂੜੇ ਕੇ ਵਾਲਾ ਦਰਵਾਜ਼ੇ 'ਚ
ਨਾਮ ਭਾਈ ਦਾ?
ਅੱਛਾ
ਠੀਕ ਹੈ, ਠੀਕ ਹੈ, ਬਸ ਉਹ ਤਾਂ ਫਿਰ ਪਤਾ ਕਰਨਾ ਪਊਗਾ।
ਜਾਣਦੇ ਹੋ? ਆਏ ਹਨ ਫੜਾ।
ਹਾਂ, ਇਹਨੂੰ ਫੜ ਲਾ। ਇਹ ਤਾਂ ਅਸੀਂ ਢੱਡਰੀ ਖੜ ਗਏ, ਮਸਾਂ ਬਿਠਾਈ ਆ ਕੇ ਛੇਤੀ ਜਾਣਾ, ਮੰਮਾ ਦੇ ਜਾਣਾ, ਫਿਰ ਸੌਂਗੀ।
ਸੁੱਤੀ ਹੋਈ ਆ ਜਾ ਮੰਮੂ, ਚਲ ਆ ਜਾ ਨਾ ਹੋਏ ਹੋਏ।
ਹਾਂ
ਦੇਖੀ ਦੇਖੀ ਦੇਖੀ।
ਏ ਬਾਗੇ।
ਬਾਏ। ਜਾਣਾ ਓਏ, ਬਾਏ, ਅਸੀਂ ਫੇਰ ਆਵਾਂਗੇ।
ਬਾਏ।
ਚੰਗਾ। ਸੁੱਤੀ ਪਈ ਨਹੀਂ ਬਾਏ ਕਰਤੀ। ਚੰਗਾ ਬਈ। ਚਲੋ ਜੀ, ਹੁਣ ਆਪਾਂ ਇੱਥੋਂ ਆਪਣਾ ਸਮਾਨ ਚੱਕ ਲਿਆ, ਲੱਦਦੇ ਹੀ ਤੁਰੇ ਜਾਂਦੇ ਆਂਗੇ ਅੱਗੇ ਜਾ ਕੇ ਦੇਖੋ ਕੀ ਬਣਦਾ ਹੈਗਾ ਨਾ। 12 ਵੱਜ ਗਏ, 10:45 ਤੁਰੇ ਸੀ, 11:45 ਹੋ ਗਏ ਹੁਣ ਸਾਨੂੰ ਇੱਥੇ ਕੋਟ ਧੁੰਨੇ ਤੱਕ ਹੀ। ਲਓ ਜੀ, ਆਪਾਂ ਹੁਣ ਭੈਣ ਦੀ ਸ਼ਾਪ ਤੇ ਆਏ ਸੀਗੇ। ਭੈਣ ਦੀ ਬੁਟੀਕ ਕੀਤੀ ਹੋਈ ਹੈਗੀ ਇੱਥੇ। ਮਾਸੀ ਦੀ ਭਤੀਜ ਨੂੰ ਹੈਗੀ। ਇੱਧਰ ਭਤੀਜਾ ਵੀਰ ਜੀ, ਇੱਧਰ ਭਤੀਜ ਨੂੰ ਹੈਗਾ।
ਬੁਲਾ ਪਾਣੀ ਵਿੱਚ ਖਲਾਰੇ ਪਏ ਪਏ ਨੇ ਪਹਿਲਾਂ ਲਾ
ਦੁਕਾਨ 'ਚ ਹੋਰ ਕੀ ਹੁੰਦਾ, ਖਿਲਾਰੇ ਹੁੰਦੇ ਨੇ ਨਾ।
ਹੁੰਦਾ।
ਕਢਾਈ ਕਰਨ ਵਾਸਤੇ ਕੱਪੜੇ ਭੇਜ ਰਹੇ ਸੀਗੇ
ਪਾ ਕੇ ਦੇ ਦੋ, ਪਾ ਕੇ ਦੇ ਦੋ। ਹੂੰ।
ਤੇ ਇਸ ਤੇ ਇਹਨਾਂ ਦਾ ਕੰਮ ਵੀ ਖੜਾ ਤਾ ਕੇ।
ਨਹੀਂ ਨਹੀਂ, ਕੋਈ ਨਹੀਂ, ਚੱਲੀ ਜਾਂਦਾ।
ਅਸੀਂ ਦੁਕਾਨ ਦੇਖਣ ਦੇ ਮਾਰੀ ਆਏ ਨਾ, ਵੀ ਪਤਾ ਲੱਗ ਜਾਂਦਾ ਕਈ ਵਾਰੀ ਆਉਣੇ ਆਗੇ ਨਾ।
ਹਾਂ, ਕਦੇ ਕਦੇ ਆਉਣਾ ਪੈ ਜਾਂਦਾ।
ਹਾਂ, ਇਹ ਸਾਰੇ ਕਢਾਈ ਵਾਸਤੇ ਆ ਰਹੇ ਨੇ।
ਨਹੀਂ ਨਹੀਂ, ਇਹ ਤਾਂ ਪ੍ਰਿੰਟ ਹੈਗਾ।
ਅੱਛਾ, ਪ੍ਰਿੰਟ ਦੇ ਪਲੇਨ ਦੇ ਕਰਾਉਣੇ ਹੋ।
ਹਾਂਜੀ।
ਚਾਹ
ਨਹੀਂ, ਪੀ ਲਓ ਤੁਸੀਂ।
ਪੀਣਾ ਨਹੀਂਗਾ?
ਸਭ ਨੂੰ
ਹੁਣ ਪਤਾ ਨਾ ਗਰਮੀ ਬਹੁਤ ਜ਼ਿਆਦਾ ਹੈਗੀ।
ਨਹੀਂ ਬੇਬੇ, ਬਸ ਮੈਂ ਤਾਂ।
ਹੈਂ?
ਗਰਮੀ ਮਾ ਬਹੁਤ ਜ਼ਿਆਦਾ, ਕਹਿੰਦੇ ਪੀਣਾ ਨਹੀਂ ਹੈਗਾ।
ਬਾਹਲੀ ਗਰਮੀ ਹੈ ਇਹ, ਅੰਦਰ ਨਹੀਂ ਪਤਾ ਲੱਗਦਾ, ਜਦੋਂ ਬਾਹਰ ਨਿਕਲ ਜਾਂਦੇ ਫਿਰ ਪਤਾ ਲੱਗ।
ਵਧਾਈਆਂ ਤੁਹਾਨੂੰ ਦੁਕਾਨ ਮਿਲ ਗਈ।
ਹਾਂਜੀ ਹਾਂ, thank you.
ਇੱਥੋਂ ਕਾਫੀ ਦੂਰ ਹੈ।
ਉਹ ਤਾਂ ਉਧਰ ਮੇਨ ਬਾਜ਼ਾਰ ਚ ਹੈ ਜੀ।
ਅੱਛਾ, ਟਾਈਮ ਲੱਗੂ ਉਧਰ ਜਾਣ ਨੂੰ ਤਾਂ ਨਾ।
ਉਹ ਤਾਂ ਮੇਨ ਬਾਜ਼ਾਰ ਚ ਵਗ ਜਾਣਗੇ।
ਨਹੀਂ, ਉਹ ਰਜਿਸਟਰੀ ਤੇ ਗੱਲ ਖੜੀ ਹੈ, ਵੋਟਾਂ ਕਰਕੇ ਖੜ ਗਈ ਸੀਗੀ।
ਠੀਕ।
ਇਹ ਉਹ ਇਹਦੇ ਨਾਲ ਖੁੱਲੀ ਹੈ।
ਉਹ ਡਬਲ ਸਟੋਰੀ ਹੈ, ਵੱਡੀ।
ਖੁੱਲੀ ਹੈ, ਡਬਲ ਇਹਦੇ ਨਾਲ।
ਹਾਂ, ਵੱਡੀ, ਇਦੋਂ ਵੀ ਡਬਲ ਆ ਵੈਸੇ, ਥੱਲੇ ਥੱਲੇ ਵੀ।
ਉਹ ਇੰਨੀ ਚੌੜੀ ਨੀ ਜਿੰਨੀ ਇਹ ਲੰਬੀ, ਉਹ ਇੰਨੀ ਚੌੜੀ।
ਅੱਛਾ।
ਫੇਰ ਵੀ ਲੋਟ ਆਉਂਦਾ ਖੁੱਲੇ ਚ।
ਉਨਾ ਹੀ ਉੱਪਰ ਹੈਗਾ। ਤੀਜੀ ਮੰਜ਼ਿਲ ਤੇ ਵੀ ਮੈਨੂੰ ਲੱਗਦਾ ਮਾੜਾ ਮੋਟਾ ਹੈਗਾ ਗਾ।
ਬਹੁਤ ਵਧੀਆ ਹੋ ਗਿਆ।
ਫਿਰ ਜਿਹੜੇ ਆ ਕਾਰੀਗਰ ਨੇ ਫਿਰ ਵਿੱਚ ਬਿਠਾਏ ਜਾਂਦੇ ਨੇ, ਨਿਗਾਹ ਰੱਖੀ ਜਾਂਦੀ ਹੈ, ਮਟੀਰੀਅਲ ਜਿਹੜਾ ਹੁਣ ਬਚਦਾ ਆਪਣਾ ਉਹ ਐਵੇਂ ਹੀ ਜਾਂਦਾ।
ਹੁਣ ਛੱਡ ਕੇ ਜਾਣਾ ਨਾ, ਟਾਈਮ ਲੱਗ ਜਾਂਦਾ।
ਆਈ ਗਿਆ
ਵਿੱਚ ਹੀ ਕੰਮ ਹੋਈ ਜਾਵੇ। ਇਹਨਾਂ ਨੂੰ ਐ ਹੋ ਗਿਆ ਵੀ ਟਾਈਮ ਲੱਗ ਗਿਆ, ਇਹਨਾਂ ਨੇ ਆਈ ਨਹੀਂ ਹੈਗੀ।
ਬਸ ਬਸ, ਪਾਣੀ ਨਾ ਨਾ।
ਪੀ ਲਓ ਪਾਣੀ, ਇਸ ਤੋਂ ਪੀ ਲਿਆ।
ਬਸ ਬਸ।
ਠੰਡਾ ਲਿਆ ਸਰ, ਠੰਡਾ।
ਨਾ ਨਾ, ਬਸ ਕੁਛ ਨਹੀਂ ਚਾਹੀਦਾ।
ਕੋਈ ਨਹੀਂ ਫਿਰ।
ਨਾ ਨਾ।
ਚਾਹ ਵੀ ਨਹੀਂ ਮਿਲਦੀ ਕਿਤੇ।
ਠੰਡਾ ਪੀ ਲਓ।
ਨਾ ਨਾ, ਬਸ।
ਬਸ ਚੱਲਾਂਗੇ।
ਫਿਰ ਅਸੀਂ ਜਾਵਾਂਗੇ।
ਬਈ ਕੁਛ ਨਹੀਂ ਲੈ ਕੇ ਆਉਣਾ ਹੈਗਾ, ਰਹਿਣ ਦੋ।
ਬਹਿ ਜਾ, ਬਹਿ ਜਾ।
ਹੋਰ ਟਾਈਮ ਲੱਗ
ਇੱਥੋਂ ਨੇੜੇ ਮਿਲ ਜੂਗਾ, ਫੜ ਲਿਆ।
ਹੋਰ ਹੁਣ ਕੁਛ ਨਹੀਂ ਹੁੰਦਾ, 2 ਮਿੰਟਾਂ ਨਾਲ ਕੁਛ ਨਹੀਂ ਹੁੰਦਾ, ਪੀ ਲਓ।
ਸਿਰੇ ਤੇ ਬਾਹਲੀ ਖੇਚਲ ਕਰੀ ਜਾਂਦੀ।
ਨਹੀਂ ਕੋਈ।
ਖੇਚਲਾ ਕਾਹਦੀ?
ਚਾਹ ਤਾਂ ਇੱਥੇ ਕੋਈ ਹੈ ਹੀ ਨਹੀਂ ਆਪਣੀ। ਸਰਦੀ 'ਚ ਸਾਨੂੰ ਔਖਾ ਹੋ ਜਾਂਦਾ ਹੈ। ਵੈਸੇ ਨਹੀਂ ਹੈਗਾ ਕੋਈ ਉੱਥੇ, ਬਹੁਤ ਨੇ ਅੱਗੇ।
ਪਹਿਲਾਂ ਅਸੀਂ ਉੱਥੇ ਛਬੀਲ ਜੀ ਲੱਗੀ ਹੋਈ ਸੀ, ਉੱਥੇ ਪਾਣੀ ਪੀ ਕੇ ਮਰਨ ਵਾਲੇ ਹੋ ਗਏ ਨਾ, ਉੱਥੇ ਮਸਾਂ ਪਾਣੀ ਮਿਲਿਆ।
ਮੈਂ ਤਾਂ ਪੀਂਦੀ ਨਹੀਂ ਇਹਨਾਂ ਨੂੰ ਭਾਲ ਆਉਂਦੀ ਹੈ।
ਅਸੀਂ ਹੱਸਣ ਲੱਗ ਗਏ, ਸੰਦੀਪ ਕੋਲ ਜਾ ਕੇ ਪੀਵਾਂਗੇ।
ਮੈਂ ਕਿਹਾ ਸਾਨੂੰ ਉੱਥੇ ਚਾਹ ਮਿਲ ਜਾਇਆ ਕਰੂਗੀ, ਉਧਰ ਬਹੁਤ ਨੇ ਬਾਜ਼ਾਰ 'ਚ ਤਾਂ।
ਲਓ ਜੀ, ਆਪਾਂ ਠੰਡਾ ਵੀ ਪੀ ਲਿਆ, ਪਾਣੀ ਵੀ ਪੀ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਨਾ।
ਮਾਸੀ।
ਮਾਸੀ ਨੂੰ ਆਪਾਂ ਇੱਥੇ ਬਿਠਾ ਕੇ ਜਾਂਦੇ ਹੋਏ ਲੈ ਕੇ ਜਾਵਾਂਗੇ। ਮਾਸੀ ਨਾਲ ਹੀ ਰਹੂ ਆਪਣੇ। ਹੁਣ ਇਹ ਆਪਦੇ ਕੰਮ ਕਰ ਲੂ ਜਿਹੜੇ ਕਰਨੇ ਨੇਗੇ ਨਾ। ਭੈਣ ਕੋਲ ਚੰਗਾ ਭੈਣੇ।
ਆ ਜੀ ਆਉਂਦੇ।
ਹਾਂ। ਲੋ ਜੀ, ਹੁਣ ਆਪਾਂ ਮਾਸੀ ਨੂੰ ਚੜਾ ਲਿਆ। ਆਪਾਂ ਨਹੀਂ ਖੜੇ ਹੈਗੇ ਉੱਥੇ ਸ਼ਾਪ ਤੇ ਨਾ, ਟਾਈਮ ਜ਼ਿਆਦਾ ਹੋ ਗਿਆ ਸੀ, 3:15 ਵੱਜ ਗਏ। ਹੁਣ ਇਧਰੋਂ ਫਾਟਕ ਲੱਗ ਗਿਆ, ਟ੍ਰੇਨ ਆ ਗਈ। ਜਿੱਧਰ ਨੂੰ ਜਾਂਦੇ ਜਾਮ ਹੀ ਜਾਮ। ਹੁਣ ਟ੍ਰੇਨ ਆ ਗਈ, ਹੁਣ ਫੇਰ ਖੜਨਾ ਪਿਆ ਤੇ ਸਵਾ ਤਿੰਨ।
ਮੈਨੂੰ ਲੱਗਦਾ ਇੱਕ ਹੋਰ ਆਊ ਹਨਾ?
ਹੈ ਹਾਂ, ਦੋ ਆਉਂਦੀਆਂ ਹੁੰਦੀਆਂ ਨੇ ਨਾ। ਉਦੋਂ ਵੀ ਦੋ ਆਈਆਂ ਸੀਗੀਆਂ, ਇੱਕ ਗਈ ਸੀ, ਇੱਕ ਆਈ ਸੀ।
ਹੁਣ ਜਾਮ ਹਜੇ ਖੜਾ ਹੈਗਾ ਹਨਾ?
ਹੋਰ ਜਾਮ ਹਜੇ ਲੱਗਿਆ ਪਿਆ ਹੈਗਾ, ਕੁਛ ਨਹੀਂ ਤੁਰਿਆ ਹੈਗਾ। ਹੁਣ ਆਪਾਂ ਇੱਥੇ ਪੀਣੇ ਹੈਗੇ ਠੰਡਾ ਹੀ ਸਰਦਾ ਹੀ।
ਬਾਬਾ, ਬੁੜੀਆਂ ਨੂੰ ਦੱਸ ਦੇ, ਨਸ਼ਾ ਤਾਂ ਨਹੀਂ ਪਾਇਆ ਕਿ ਨਹੀਂ?
ਨਾ ਨਾ, ਇਹਨਾਂ ਕਿਤੇ।
ਰਾਹ 'ਚ ਹੀ ਲੋਟਣੀਆਂ ਖਾਂਦੀਆਂ ਜਾਈਏ।
ਮਗਰ ਫੜਾ।
ਸਾਡੇ ਗਲਾਸ ਹੀ ਬੇਕਾਰੇ ਜੇ ਆ। ਹੋਰ ਨਾ।
ਰਬੜ ਦੇ।
ਹਾਂ।
ਅਸੀਂ ਰਹਿ ਗਏ ਨਹੀਂ, ਸਾਨੂੰ ਆਏ ਨਹੀਂ।
ਹਾਂ, ਆਜੂ, ਉਹ ਵੀ ਜਵਾਕ ਹੈਗਾ ਵਿਚਾਰਾ।
ਕਿਵੇਂ ਆ ਦਾਦੀ?
ਠੀਕ ਆ, ਠੀਕ ਜਿਹੀ ਹੈ।
ਠੀਕ ਹੀ ਹੈ, ਸਵਾਦ ਨਹੀਂ?
ਨਹੀਂ, ਉਹ ਨਹੀਂ ਹੈਗਾ ਵਿੱਚ।
ਨਾ, ਤੈਨੂੰ ਐਂ ਕਹਿੰਦੀ ਵੀ ਸਵਾਦ ਹੈ।
ਆਏ ਦੇਖੀ ਦੇਖੀ, ਕਤਰਿਆਂ ਚ ਕੱਪ, ਕਤਰਿਆਂ ਚ ਕਾਲੀ ਮਿਰਚ ਪਾਈ ਹੋਈ ਹੈ। ਫੇਰ ਆ ਜਾਣਗੇ ਆਪੇ।
ਮਾਸੀ ਨੂੰ ਲੈ ਕੇ ਆਉਣਗੇ ਨਾ, ਆਪੇ ਆ ਜਾਣਗੇ।
ਮਸਾਂ ਲੈ ਕੇ ਆਏ। ਪਹਿਲਾਂ ਇਹਨਾਂ ਦਾ ਕੰਮ।
ਇੱਧਰ ਤਾਂ ਹਜੇ ਉਹੀ ਹੈ।
ਨਹੀਂ।
ਹਾਂ।
ਇੱਕ ਸੱਤ।
ਇਹ ਕਹਿੰਦੇ ਪ੍ਰਸਿੱਧੀ ਸੀ।
ਅੱਛਾ, ਚੱਲ ਦੇਖ ਲਓ।
ਦੇਖ ਲਓ।
ਓਏ ਮਾਨੂ, ਅਸੀਂ ਆ ਗਏ।
ਆ ਬੈਠੀ ਹੈ।
ਹੈਲੋ।
ਓਏ ਆਦਰ, ਓਏ।
ਠੀਕ ਹੋ?
ਆਦਰ ਕਿੱਥੇ ਆ?
ਅਸੀਂ ਅੱਜ ਵੀਰੇ ਨੂੰ ਲੈਣ ਆਇਆ ਹੁਣ। ਹੈ ਓਏ?
ਆ ਸੀ ਦੀਦੀ।
ਆ ਦੇ ਆਦਰ।
ਦੀਦੀ।
ਪ੍ਰਭਲੀਨ, ਪ੍ਰਭਲੀਨ।
ਪ੍ਰਭਲੀਨ ਤਾਂ ਹੋਈ ਆਈ ਨਹੀਂ ਸੀ ਆਪਣੇ ਨਾਲ।
ਤੂੰ ਕਦੋਂ ਆ ਗਈ?
ਇਹ ਤਾਂ ਸੌਂ ਕੇ ਆ ਗਈ।
ਹਾਂ, ਇਹ ਤਾਂ ਸੁੱਤੀ
ਸੁੱਤਾ ਪਿਆ ਆ ਗਿਆ, ਸੁੱਤਾ ਪਿਆ।
ਓਏ ਓਏ ਆਦਰ।
ਉਹਦਾ ਤਾਂ ਐਂ ਲੱਗਦਾ ਸੀ।
ਹਾਂ, ਉਹ ਦੇਖ ਲੈਣ ਆਇਆ ਤੈਨੂੰ ਭਾਈ।
ਆਹ ਦੇਖ।
ਤਿਆਰ ਹੋ ਜਾ ਹੁਣ, ਤਿਆਰ ਹੋ ਜਾ।
ਆਹ ਦੇਖ ਦੇਖ।
ਪੂਰਾ ਕੁਝ ਹੁੰਦਾ।
ਹੁਣ ਪ੍ਰਭਲੀਨ ਕੋਲ ਚੱਲੇਗਾ?
ਮੰਮੀ ਆ ਗਏ।
ਹੈ? ਹਾਂ।
ਹਾਂ।
ਕੀ ਦੇਖਦਾ ਹੈਗਾ? ਹਾਂ, ਸੋਹਣੀ ਹੈ।
ਡੈਡੀ ਨੂੰ ਵੀ ਆ ਗਈ, ਨੂੰ ਵੀ ਲੈ ਜਾਵਾਂਗੇ।
ਡੈਡੀ ਨੂੰ ਵੀ ਛੁੱਟੀਆਂ ਕੱਟੇ ਆਉਣਗੇ।
ਪ੍ਰਭਲੀਨ ਤਾਂ ਉੱਥੇ ਰਹੇਗੀ।
ਨਾਲ ਡੈਡੀ ਜਾਓ ਹਾਂ।
ਤੇਰਾ ਜੀ ਲੱਗ ਜੂ ਉਹਦੇ
ਅੱਬੂ ਤਾਂ ਐਲਸੀਡੀ ਲਾ ਕੇ ਦੇਖੀ ਜਾਂਦੀ ਮੌਨ ਨਾਲ, ਪਾਪਾ ਦੋਨੇ ਜਣੇ ਦੇਖਦੇ ਨੇ ਤਾਂ।
ਹਾਂ।
ਉਹਦੇ ਨਾਲ ਪਾਪੇ ਨੂੰ ਫਿਲਮਾਂ ਦਿਖਾ
ਤੂੰ ਜਾ।
ਡੈਡੀ ਵੀ।
ਹਾਂ।
ਮੰਮਾ, ਤੂੰ ਜਾਣਾ?
ਅੱਛਾ।
ਉਦੋਂ ਦੇਖੀ ਫੋਨ ਤੇ ਕਿਵੇਂ ਕਰਦੀ ਸੀਗੀ? ਹੈ? ਉਦੋਂ ਫੋਨ ਤੇ, ਹਾਂ ਮੰਮਾ, ਹਾਂ ਹਾਂ, ਇਹ ਗੱਲਾਂ ਕਰੇ।
ਬੋਲੇ ਘੜੇ ਬਈ ਨਾ ਟਿਕਦੀ ਰਿਹਾ ਇੱਧਰ ਨਾ ਕੋਲ ਵਿੱਚ।
ਨਹੀਂ ਡਿੱਗਦੀ ਹੈਗੀ ਰਾਤ, ਸਾਰੀ ਰਾਤ ਨਹੀਂ ਡਿੱਗੀ ਹੈਗੀ। ਪਤਾ ਨਹੀਂ ਇੰਨੇ ਉਛਲ ਬੱਟੇ ਕਾਹਤੋਂ ਲੈਂਦੀ ਹੈਗੀ।
ਤਾਂ ਹੀ ਕਰਦੀ ਆ।
ਬਾਹਰ ਲੱਤਾਂ ਨਹੀਂ ਮਾਰਦੀ ਹੈ।
ਹਰੇਕ ਨੂੰ ਬੁਲਾਈ ਜਾਓ ਇੱਧਰ ਪਿੱਛੇ।
ਹਾਂ, ਮੈਂ ਤਾਂ ਸਿੱਧੇ ਨੂੰ ਬਾਹਰ
ਲੈ ਕੇ
ਬਾਹਰ ਦੇਣਾ ਪੈਂਦਾ ਹੈਗਾ। ਹਾਂ,
ਉਸ ਤੋਂ ਉੱਪਰ ਜਾ ਮੰਨਦੇ ਹੋ ਕੁਛ ਐ ਹੋ ਗਿਆ।
ਬੀਬੀ ਨਾਲ ਨਹੀਂ ਗੁੱਸਕੀ, ਬੀਬੀ ਨਾਲ ਤੇ ਇੱਕ ਪਾਸੇ ਲੱਗ ਕੇ ਪਈ ਰਹੀ ਮੰਜੇ ਤੇ।
ਦੇਖੀ ਦੇਖੀ, ਐ ਲਾਉਂਦਾ।
ਬੈੱਡ ਤੇ ਪਏ ਸੀ ਅਸੀਂ।
ਸਾਥੀ ਕਹਿੰਦੀ ਜਾ ਕੇ ਤੂੰ ਨਾਨਕੇ ਪੈ ਜਾ, ਕਹਿੰਦੀ ਮੈਂ ਪਊ।
ਫਿਰ ਉਹ ਵਿਚਾਰੀ ਉੱਠ ਖੜੀ।
ਨਾ ਫਿਰ ਨੱਚੀਆਂ ਇਹ ਬੈੱਡ ਤੇ ਪੂਰੀਆਂ।
ਇਹ ਤਾਂ ਭਾਈ ਇੰਨਾ ਨੱਚੀ, ਪਤਾ ਨਹੀਂ ਇਹਦੇ ਕੀ ਡਾਉ ਉੱਠਿਆ।
ਬੋਲੀਆਂ ਪਾਈਆਂ।
ਮੈਂ ਇੱਥੇ ਮਾੜੀ ਜੀ ਮੈਂ ਘੂਰਤੀ ਦੇਖੀ ਐ ਮਾਂ ਪੈਰ ਮੱਚੀ ਜਾਣਗੇ, ਦੇਖੀ ਜਦੋਂ ਵੀ ਚੱਕ ਕੇ ਪਿੱਛੇ ਇੱਥੇ ਦਾ ਕਰਦੀ ਹੈ।
ਉਹ ਬਾਹਰ ਖਬਰ।
ਰੁੱਸਦੀ ਤਾਂ ਇਹ ਬਾਹਲਾ, ਮਿੰਟ ਚ ਰੁੱਸ ਜਾਂਦੀ ਹੈ।
ਫਿਰ ਐਂ ਪਤਾ ਕੀ ਛੱਡਦੇ ਹੱਥ, ਜਿਹੜਾ ਕੁਛ ਹੈਗਾ ਉਹੀ ਚਲਾ ਕੇ।
ਚਲੋ ਵੀ ਗੁਰੂ ਆਦਰ ਲੈ ਗਏ ਬਈ।
ਬਾਏ।
ਹਾਂ, ਆਦਰ।
ਆਦਰ ਨੂੰ ਲੈ ਕੇ ਜਾਵਾਂਗੇ।
ਲੈ ਕੇ ਜਾਵਾਂਗੇ।
ਕੀ ਕਹਿੰਦੀ ਆ? ਪੈਸੇ ਤਾਂ ਕਹਿੰਦੀ ਤੈਨੂੰ।
ਇਹਨੂੰ ਕਿਹੜਾ ਵਿਚਾਰੀ ਨੂੰ ਅਸੀਂ ਕੱਪੜੇ ਲੈ ਕੇ ਦਿੱਤੇ।
ਲੈ, ਹੁਣ ਤਾਂ ਲੈ ਕੇ ਆਈ ਆ ਕੱਪੜੇ, ਰੋਜ਼ ਹੀ ਕੱਪੜੇ ਹੁੰਦੇ ਨੇ।
ਆਹ ਨਾ ਉਂਗਲਾਂ ਟੁੱਟ ਜੇ ਗਈਆਂ ਸੀ, ਉਹ ਹੁਣ ਪੱਟੀ ਬਣਾਈ।
ਧੁੱਪੇ ਲੱਗੇ, ਧੁੱਪੇ ਵੀ ਆਈ।
ਚਲੋ ਵੀ ਚੰਗਾ, ਜਾਣਾ ਹੈ।
ਮੈਂ ਕਹਿੰਦੀ
ਤੂੰ ਵੀ ਜਾਣਾ?
ਹੋਰ ਨਾ।
ਚੱਲ ਫਿਰ।
ਮਾੜੇ ਦੇ ਨਾਲ ਢਿੱਲਾ।
ਫਿਰ ਤੂੰ ਰੋਂਦੀ ਤਾਂ ਨਹੀਂ ਜਾ ਕੇ ਵੀ ਮੰਮਾ ਕੋਲ ਜਾਣਾ ਮੈਂ?
ਸੱਤ ਨਾਲ ਕੋਲੇ ਨਾ ਭੋਗ ਹੈ।
ਅੱਜ ਭਾਈ ਤੈਨੂੰ ਤੇਰੀ ਧੀ ਨਾਲ ਨਾਲ
ਚੰਗਾ ਬਈ।
ਚੰਗਾ ਬਾਏ ਬਾਏ ਬਾਏ।
ਮੂੰਹ ਨਾਲ ਲੈ।
ਚੱਲੇ ਅਸੀਂ ਤਾਂ।
ਜਿਹੜਾ ਮਾਂ ਆਈ ਤੇ ਹੋ ਜੇ।
ਤੂੰ ਵੀ ਆ ਜਾ ਫਿਰ।
ਢੁੱਲੇ ਦਾ ਅਸੀਂ ਕੰਮ ਹੀ ਨਹੀਂ ਕਰਿਆ ਬਾਈ।
ਅੱਛਾ, ਉਹ ਪੱਥਰ ਦੇ ਦੇ। ਚਲੋ ਵਧੀਆ ਹੈ, ਲਗਾਤਾਰ ਕੰਮ ਨਿਬੜ ਜੂ ਨਾ। ਹਾਂ, ਫਿਰ ਨਾਲ ਹੀ ਪਈ ਤੇ ਕੇਰਾਂ ਮਿਸਤਰੀ ਸਾਡੀ ਮੁੜ ਕੇ ਛੇਤੀ
ਹਾਂ, ਹੋ ਜਾਂਦੀ ਆ ਉਹ।
ਹੈ ਦੋ ਨੇ ਕਿ ਇੱਕ ਹੈ?
ਮਿਸਤਰੀ ਦੋ ਨੇ, ਤਿੰਨ ਚਾਰ ਦਿਹਾੜੀ।
ਠੇਕੇ ਦੀ ਹੋਣਾ।
ਹਾਂ, ਠੇਕੇ ਤੇ।
ਚੰਗਾ ਵੀ ਮਾਨਤਾ, ਬਾਏ।
ਬਾਏ।
ਆ ਜੀ ਚੰਗਾ ਫਿਰ ਮੰਮਾ ਨਾਲ।
ਮੈਂ ਕੰਨ ਜਾਣਾ।
ਚੰਗਾ ਫਿਰ ਕੱਲ ਨੂੰ ਆ ਜੀ। ਅੱਛਾ, ਕੱਲ ਨੂੰ ਭੋਗ ਤੇ ਜਾਣਾ।
ਆ ਜਾ ਗੋਡੀ, ਹਾਂ, ਉੱਤਰ ਥੱਲੇ ਉਤਰ, ਆ ਜਾ।
ਨਾ ਤੁਸੀਂ ਉੱਥੇ ਦੋਨੋਂ ਚੱਕੋਗੇ।
ਥੱਲੇ ਉਤਰ। ਇਹਨੇ ਤੇਰਾ ਖਹਿੜਾ ਨਹੀਂ ਛੱਡਣਾ ਫਿਰ।
ਅੱਛਾ।
ਇਹ ਬੀਬੀ ਕੋਲ, ਬੀਬੀ ਕੋਲ ਚੜ।
ਫਿਰ ਤੂੰ ਮੇਰਾ ਖਹਿੜਾ ਨਹੀਂ ਛੱਡਣਾ? ਮੇਰਾ ਖਹਿੜਾ ਛੱਡ।
ਤੇਰਾ ਖਹਿੜਾ ਨਹੀਂ ਛੱਡਣਾ ਭਾਈ।
ਤੂੰ ਫੇਰ।
ਪਹਿਲਾਂ ਤਾਂ ਕਹਿੰਦੀ ਨਾ ਮੈਂ ਜਾਂਦੀ ਨਹੀਂ ਜਾਂਦੀ ਨਹੀਂ, ਤੁਸੀਂ ਅੱਕ ਤੁਰ ਪਏ, ਫਿਰ ਚਿੰਗਾੜਾ ਮਾਰੀ, ਮਾਮੂ ਨਾਲ ਜਾਣਾ ਹੈ।
ਮੈਂ ਤਾਂ ਨਵੀਂ ਨੂੰ ਹੀ ਚਿੰਬੜੀ ਬੈਠੀ ਸੀ।
ਹਾਂ, ਮਾਸੀ ਨੇ ਮਸਾਂ ਫੜੀ। ਚਲੋ ਜੀ, ਹੁਣ ਆਪਾਂ ਪਹੁੰਚ ਗਏ ਘਰੇ ਤੇ ਸਾਰੇ ਕਿਤੇ ਇੰਨਾ ਨਾ ਸਾਰਾ ਦਿਨ ਭਕਾਈ ਹੋਈ ਗਈ, ਮੈਨੂੰ ਲੱਗਦਾ 4:30 ਹੋ ਗਏ। ਉਮੀਦ ਹੈ ਤੁਹਾਨੂੰ ਮੇਰਾ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਨਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਆ ਫਿਰ ਆਪਾਂ ਕਿਸੇ ਹੋਰ ਬਲੌਗ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।